कई बार पुलिस को इसकी शिकायत दी जा चुकी है, लेकिन इस गांव के लोग नशे के तस्कर पहले ही मौके से फरार हो जाते हैं, अपनी जमीनें बेचकर गांव छोड़ने को मजबूर हैं। इस मौके पर एडीजीपी बठिंडा रेंज एसपीएस परमार ने कहा कि आज पूरे पंजाब में ऑपरेशन ईगल के तहत नशा तस्करों के खिलाफ सर्च ऑपरेशन चलाया जा रहा है। एडीजीपी एसपीएस परमार ने लोगों से भी पुलिस का सहयोग करने की अपील की है ताकि नशे को खत्म किया जा सके। पंजाब में समापन। क्या पुलिस के सर्च ऑपरेशन से नशे पर लगेगी लगाम? क्या युवा छोड़ देंगे नशा? क्या नशे के खिलाफ कारगर साबित होगी पंजाब सरकार की कारगुजारी?
ਥੋੜਾ ਜਿਹਾ ਥੱਲੇ।
ਹਾਂਜੀ।
ਸਰ, ਕਿਹਦੇ ਘਰੇ ਤਲਾਸ਼ੀ ਹੋ ਰਹੀ ਹੈ?
ਇਹ ਸੂਰਜ ਪੁੱਤਰ ਜਗੀਰ ਸਿੰਘ ਦਾ ਘਰ ਹੈ ਤੇ ਇਸ ਦੇ ਘਰ ਦੇ ਵਿੱਚ ਇੱਕ ਇਹ ਤੇ ਇਹਦਾ ਭਰਾ ਕਾਲੀ ਤੇ ਇਹਦੀ ਮਾਤਾ ਪ੍ਰੇਮੋ, ਤੇ ਇਹ ਜਿਹੜਾ ਸੂਰਜ ਆ, ਇਹਦੇ ਤੇ ਪੰਜ ਐਨਡੀਪੀਐਸ ਐਕਟ ਦੇ ਨਾਲ ਸੰਬੰਧਿਤ ਮੁਕੱਦਮੇ ਦਰਜ ਆ। ਤੇ ਇਹ ਹੁਣ ਜਦੋਂ ਦੀ ਆ ਅਸੀਂ ਕਾਸੋ ਪ੍ਰੋਗਰਾਮ ਦੇ ਅਧੀਨ ਪਿਛਲੇ ਇੱਕ ਹਫ਼ਤੇ ਤੋਂ ਅਸੀਂ ਸਖਤੀ ਦਾ ਦੌਰ ਚਲਾਇਆ ਤੇ ਇਹ ਆਪਣਾ ਜਿੰਦਾ ਲਾ ਕੇ ਇਹ ਘਰ ਤੋਂ ਦੌੜਿਆ ਹੋਇਆ। ਫਿਰ ਵੀ ਅਸੀਂ ਜਿਹੜੀ ਵੀ ਇਹਦੀ ਇਹਨੇ ਇਲੀਗਲ ਕੋਈ ਵੀ ਕਿਸੇ ਪ੍ਰਕਾਰ ਦੀ ਵੀ ਐਨਡੀਪੀਐਸ ਐਕਟ ਤੋਂ ਪ੍ਰਾਪਰਟੀ ਜਿਹੜੀ ਬਣਾਈ ਆ, ਸੂਈ ਤੋਂ ਲੈ ਕੇ ਜਹਾਜ਼ ਤੱਕ, ਉਹਦੀ ਅਸੀਂ ਵੈਲੂਏਸ਼ਨ ਕਰਕੇ ਇਹਨੂੰ ਅਸੀਂ ਉਹਦਾ ਫੋਰਫੀਚ ਕਰਾਵਾਂਗੇ। ਇਹਦਾ ਹੋ ਸਕਦਾ ਵੀ ਇਹਦਾ ਘਰ ਵੀ ਅਸੀਂ ਫੋਰਫੀਚ ਕਰਾਈਏ ਤੇ ਬਾਕੀ ਜਿਹੜੇ ਹੋਰ ਵੀ ਜਿਹੜੇ ਸਮਗਲਿੰਗ ਦੇ ਧੰਦੇ ਦੇ ਵਿੱਚ ਪਏ ਆ, ਸਾਰਿਆਂ ਨੂੰ ਸਾਡੇ ਵੱਲੋਂ ਇਹ ਵਾਰਨਿੰਗ ਆ ਵੀ ਆਪਦੇ ਇਸ ਕੰਮ ਤੋਂ ਬਾਜ਼ ਆ ਜਾਓ। ਤੇ ਧਾਰਾ ਐਨਡੀਪੀਐਸ ਐਕਟ ਦੀ ਧਾਰਾ ਅਠਾਹਠ ਦੇ ਅਧੀਨ ਉਹਨਾਂ ਨੇ ਜਿਹੜਾ ਨਸ਼ੇ ਦੀ ਜਿਹੜੀ ਇਲੀਗਲ ਕਮਾਈ ਤੋਂ ਜਿੰਨੇ ਵੀ ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਾਇਆ ਹੋਊਗਾ, ਉਹਨੂੰ ਫੋਰਫੀਚਰ ਕਰਵਾ ਕੇ ਉਹਦੀ ਆਮ ਲੋਕਾਂ ਦੇ ਵਿੱਚ ਉਹਦੀ ਨਿਲਾਮੀ ਕੀਤੀ ਜਾਊ।
ਅ, ਸਰ, ਹੋਰ ਵੀ ਕਿਸੇ ਘਰ ਨੂੰ ਲੌਕ ਲਾ ਕੇ ਅ, ਗਏ ਆ?
ਇੱਥੇ ਕਾਫੀ ਸੱਤ ਤੋਂ ਅੱਠ ਤੱਕ ਜਿਹੜੇ ਅ, ਨਸ਼ੇ ਨਾਲ ਸੰਬੰਧਿਤ ਸ- ਅ, ਬਦਨਾਮ ਸਮਗਲਰ ਆ, ਉਹ ਆਪਣੇ ਘਰਾਂ ਤੋਂ ਭੱਜੇ ਹੋਏ ਆ।
ਮਿਲ- ਮਿਲੇ- ਮਿਲੇ ਵੀ ਹੈਗੇ ਸਰ?
ਹਾਂਜੀ।
ਮਿਲੇ ਵੀ ਹੈਗੇ ਉਹ?
ਕੋਈ
ਕੋਈ ਮਿਲੇ ਵੀ ਨਹੀਂ ਕੋਈ? ਐਸੇ ਚੈਕਿੰਗ ਦੌਰਾਨ?
ਨਹੀਂ, ਉਹ ਅਸੀਂ ਸਾਡੀ ਸਰਚ ਮੁਹਿੰਮ ਜਿਹੜੀ ਈਗਲ ਚਾਰ ਦੇ ਅਧੀਨ ਸਾਡੀ ਇਹ ਸਰਚ ਮੁਹਿੰਮ ਚੱਲ ਰਹੀ ਆ ਤੇ ਅਸੀਂ ਜਿੰਨੇ ਵੀ ਕੋਈ ਇਹ ਨਸ਼ੇ ਦੇ ਨਾਲ ਸੰਬੰਧਿਤ ਹੋਏ, ਬਰਾਮਦਗੀ ਹੋਈ, ਉਹਦੇ ਬਰਖਲਾਫ ਕਾਨੂੰਨੀ ਕਾਰਵਾਈ ਕਰਨ ਦੇ ਲਈ ਪਾਬੰਦ ਆ।
ਇੱਕ ਲੋਕ ਸਾਰਾ ਦੱਸਣ ਤੋਂ ਡਰਦੇ ਆ ਆਸੇ ਪਾਸੇ ਦੇ, ਜਿਵੇਂ ਕਰ ਰਹੇ ਸਹਿਯੋਗ ਲੋਕ?
ਲੋਕ ਅ, ਸਹਿਯੋਗ ਕਰ ਰਹੇ ਆ। ਜਦੋਂ ਦੇਖੋ, ਇਹ ਜਿਹੜਾ ਨਸ਼ੇ ਦਾ ਮੁੱਦਾ, ਇਹ ਸਾਡੇ ਸਮਾਜ ਲਈ ਇੱਕ ਬੜਾ ਭਿਆਨਕ ਮੁੱਦਾ। ਹੁਣ ਲੋਕਾਂ ਨੂੰ, ਬਹੁਤ ਲੋਕਾਂ ਨੂੰ ਸਮਝ ਆ ਚੁੱਕੀ ਆ ਤੇ ਇਸ ਕਰਕੇ ਲੋਕ ਹੁਣ ਸਹਿਯੋਗ ਵੀ ਦੇ ਰਿਹਾ। ਕ- ਪਤਾ ਇਹ ਜਿਹੜੀ ਨਸ਼ੇ ਦੀ ਅੱਗ ਆ, ਕਿਸੇ ਦੇ ਘਰ ਨੂੰ ਵੀ ਸਾੜ ਸਕਦੀ ਆ।
ਤੇ ਈਗਲ ਫੋਰ ਸਰਚ ਆਪਰੇਸ਼ਨ ਚੱਲ ਰਿਹਾ ਜੀ ਸਾਰੇ ਪੰਜਾਬ ਦੇ ਵਿੱਚ। ਸਾਰੇ ਪੰਜਾਬ ਦੇ ਸੀਨੀਅਰ ਅਫਸਰ ਫੀਲਡ ਦੇ ਵਿੱਚ ਨੇ ਔਰ ਜਿੰਨੇ ਵੀ ਹੌਟਸਪੌਟ ਨੇ, ਉਹਨਾਂ ਨੂੰ ਕੋਆਰਡੀਨੇਟ ਸਰਚ ਆਪਰੇਸ਼ਨ ਲਈ ਕਵਰ ਕਰ ਰਹੇ ਹਾਂ।
ਤੇ ਰਿਕਵਰੀ ਕਾਫੀ ਹੋ ਰਹੀਆਂ ਨੇ।
ਹੂੰ
ਬੇਸਿਕਲੀ ਤਾਂ ਮੁੱਦਾ ਇਹੋ ਹੀ ਹੈ ਕਿ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਇਹਨੂੰ ਖਤਮ ਕੀਤਾ ਜਾਵੇ ਜਿੰਨੀ ਜਲਦੀ ਹੋ ਸਕਦਾ। ਇਲੈਕਸ਼ਨਸ ਹੋ ਗਈਆਂ, ਹੁਣ ਸਾਰਾ ਕੁਝ ਹੋ ਗਿਆ, ਹੁਣ ਪੁਲਿਸ ਦਾ ਇਹੋ ਫੋਕਸ ਹੈ ਕਿ ਸਭ ਤੋਂ ਪਹਿਲਾਂ ਇਹ ਨਸ਼ੇ ਨੂੰ ਖਤਮ ਕੀਤਾ ਜਾਵੇ।
ਕਿਹੜੀ ਕਿਹੜੀ ਟੀਮਾਂ ਲੈ ਕੇ ਆਏ ਹੋ ਸਰ ਨਾਲ ਚੈਕਿੰਗ?
ਇਹ ਸਾਡੇ ਕੋਲ ਤਾਂ ਸਾਰੀਆਂ, ਜਿੱਦਾਂ ਪੁਲਿਸ ਸਟੇਸ਼ਨ ਟੀਮ ਹੈ, ਸੀਆਈਏ ਦੀ ਟੀਮ ਹੈ, then ਸਾਡੀ ਮਦਦ ਕਰਦੇ ਨੇ ਐਸਟੀਐਫ ਵਾਲੇ ਨਾਲ ਹੁੰਦੇ ਨੇ।
ਹੂੰ ਹੂੰ ਕੁਝ ਮਿਲਿਆ ਸਰ?
ਹਾਂਜੀ, ਰਿਕਵਰੀਜ਼ ਚੱਲ ਰਹੀਆਂ, ਕੁਛ ਇਨਫੋਰਮੇਸ਼ਨ ਵੀ ਹੈਗੀ ਆ।
ਹੂੰ
ਤੇ ਲੋਕਾਂ ਨੂੰ ਵੀ ਇੱਥੇ ਦਿੱਤੀ ਹਦਾਇਤਾਂ, ਕੋਈ ਇਨਫੋਰਮੇਸ਼ਨ ਵਗੈਰਾ ਦੇ ਦਿੰਦੇ ਆ ਜਿਵੇਂ?
ਅਲਟੀਮੇਟਲੀ ਲੋਕਾਂ ਦੀ ਕੋਆਪਰੇਸ਼ਨ ਨਾਲ ਹੀ ਸਾਨੂੰ ਪਤਾ ਲੱਗਦਾ, ਕਿਉਂਕਿ ਸਾਡੇ ਇਨਫਾਰਮਰ ਹੁੰਦੇ ਨੇ, ਪੇਡ ਇਨਫਾਰਮਰ ਹੁੰਦੇ ਨੇ, ਲੋਕ ਸੋਸ਼ਲ ਵੈਲਫੇਅਰ ਵਾਲੇ ਵੀ ਲੋਕ ਹੁੰਦੇ ਨੇ, ਉਹ ਵੀ ਸਾਨੂੰ ਦੱਸ ਦਿੰਦੇ ਨੇ।
ਕਈ ਵਾਰ ਸਰ ਡਰ ਜਾਂਦੇ ਵੀ ਸਾਡਾ ਨਾਮ ਨਾ ਵਿੱਚ ਆ ਜਾਏ ਕੋਈ।
ਨਾ, ਕਦੀ ਨਹੀਂ ਆਉਂਦਾ, ਕਿਉਂਕਿ ਅਸੀਂ ਨਾ ਪੁੱਛਦੇ ਨਹੀਂ ਹੈਗੇ। ਕੋਈ ਇਨਫਾਰਮਰ ਸਾਨੂੰ ਦੱਸੇ, we will verify.
ਹੂੰ
We are not interested in the name of a person who informs us. ਸਾਡਾ ਇੰਟਰਸਟ ਉਹ ਬੰਦੇ 'ਚ ਹੈ ਜਿਹੜਾ ਡਰੱਗ ਵੇਚਦਾ ਹੈ।
ਹੂੰ। ਅੱਗੇ ਵੀ ਸਰ ਇਸ ਤਰ੍ਹਾਂ ਚੱਲਦੇ ਰਹਿਣਗੇ?
ਹਾਂ, ਬਿਲਕੁਲ ਚੱਲਦੇ ਰਹਿਣਗੇ। ਜਿੰਨੀ ਦੇਰ ਤੱਕ ਡਰੱਗ ਨਹੀਂ ਖ- ਖਤਮ ਕਰਦੇ, ਜਿੰਨੀ ਦੇਰ ਪੰਜਾਬ ਨੂੰ ਸਾਫ਼ ਨਹੀਂ ਕਰਦੇ, ਉਨੀ ਦੇਰ ਕਰਦੇ ਰਹਾਂਗੇ ਕੰਮ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕ?
ਇਹੋ ਹੀ ਆ ਕਿ ਆਓ ਰਲ ਕੇ ਇਹਨੂੰ ਖਤਮ ਕਰੀਏ। ਪਬਲਿਕ ਦੀ ਸਾਨੂੰ ਕੋਆਪਰੇਸ਼ਨ ਚਾਹੀਦੀ ਆ, ਮੀਡੀਆ ਦੀ ਸਾਨੂੰ ਕੋਆਪਰੇਸ਼ਨ ਚਾਹੀਦੀ ਹੈ। ਅਸੀਂ ਸਾਰੇ ਰਲ ਕੇ ਜਿਹੜੀ ਇਹ ਗਲਤ ਚੀਜ਼ ਪ੍ਰਵੇਲ ਕਰ ਰਹੀ ਹੈ ਪੰਜਾਬ ਦੇ ਵਿੱਚ, ਇਹਨੂੰ ਸਾਰੇ ਨੂੰ ਸਾਫ਼ ਕਰ ਦਈਏ ਤਾਂ ਕਿ ਸਾਡਾ ਜਿਹੜਾ ਯੂਥ ਹੈ ਉਹ ਚੰਗੀ ਡਾਇਰੈਕਸ਼ਨ ਵੱਲ ਜਾ ਸਕੇ, ਉਹ ਮਾੜੇ ਕੰਮਾਂ 'ਚ ਨਾ ਡਲ
ਸਰ, ਬੀੜਤਲਾ ਬਸਤੀ ਵੀ, ਹੋਰ ਵੀ ਏਰੀਏ ਕਿੱਥੇ ਚ?
ਹਾਂਜੀ, ਹੋਰ ਵੀ ਜਗ੍ਹਾ ਕਰ ਰਹੇ ਹਾਂ, ਤਿੰਨ ਚਾਰ ਜਗ੍ਹਾ।
ਠੀਕ
ਉਹ ਡਿਸਕਸ ਨਹੀਂ ਕਰਦੇ ਹੁੰਦੇ ਇਨ ਵਿਊ ਆਫ
ਠੀਕ।
ਠੀਕ।
ਸਰਪ੍ਰਾਈਜ਼।